ਪ੍ਰੇਅਰ ਇਹ ਸੀ, ਪਹਿਲਾਂ ਤਾਂ ਇਹ ਕੇਸ ਦੋ ਹਜ਼ਾਰ ਤੇਈ ਚ ਆਪਾਂ ਪਾਇਆ ਸੀ। ਇਹਦੇ ਅੰਦਰ ਇਹ ਮੇਨ ਇਸ਼ੂ ਸੀਗਾ ਕਿ ਇੱਕ ਲੇਡੀ ਹਰਪ੍ਰੀਤ ਕੌਰ ਦੇ ਨਾਮ ਤੋਂ ਇੱਕ ਕਲੀਨਿਕ ਅਸਿਸਟੈਂਟ ਭਰਤੀ ਹੁੰਦੀ ਹੈ ਆਮ ਆਦਮੀ ਕਲੀਨਿਕ, ਰਾਮਾ, ਡਿਸਟ੍ਰਿਕਟ ਬਠਿੰਡਾ 'ਚ। ਤੇ ਜਦ ਇਹ ਮੈਟਰਨਿਟੀ ਲੀਵ ਵਾਸਤੇ ਅਪਲਾਈ ਕਰਦੀ ਹੈ, ਇਹਦੀ ਮੈਟਰਨਿਟੀ ਲੀਵ ਜਿਹੜੀ ਹੈ ਉਹ ਰਿਜੈਕਟ ਕਰ ਦਿੱਤੀ ਜਾਂਦੀ ਹੈ ਇਸ ਗਰਾਊਂਡ ਤੇ ਕਿ ਤੁਹਾਡੇ ਅਪਾਇੰਟਮੈਂਟ ਲੈਟਰ 'ਚ ਤਿੰਨ ਤੋਂ ਵੱਧ ਛੁੱਟੀਆਂ ਤੁਸੀਂ ਨਹੀਂ ਲੈ ਸਕਦੇ ਵਿਦਆਊਟ ਐਨੀ ਰੀਜ਼ਨ। ਇਹ ਰੀਜ਼ਨ ਦੱਸਣ ਤੋਂ ਬਾਅਦ ਵੀ ਜਦੋਂ ਲੀਵ ਇੱਕ ਵਾਰ ਲੈ ਲੈਂਦੀ ਹੈ, ਉਹ ਲੀਵ ਇੱਕ ਵਾਰ ਦੇਣ ਤੋਂ ਬਾਅਦ ਜਿਹੜਾ ਉਹ ਨੋਡਲ ਆਫੀਸਰ ਹੈ, ਉਹ ਉਸ ਲੀਵ ਨੂੰ ਰਿਜੈਕਟ ਕਰ ਦਿੰਦਾ ਹੈ ਇਹ ਕਹਿ ਕੇ ਕਿ you are contractual ਤੇ ਜੋ ਅਪਾਇੰਟਮੈਂਟ ਲੈਟਰ ਦੀ ਕੰਡੀਸ਼ਨਸ ਨੇ, ਉਹਦੇ ਅਕੋਰਡਿੰਗ ਤੁਹਾਨੂੰ ਲੀਵ ਨਹੀਂ ਦਿੱਤੀ ਜਾ ਸਕਦੀ, ਜਿਹਨੂੰ ਅਸੀਂ ਉਰੇ ਹਾਈ ਕੋਰਟ ਦੋ ਹਜ਼ਾਰ ਤੇਈ ਚ ਚੈਲੰਜ ਕੀਤਾ ਸੀ। ਤੇ ਇਹਦਾ ਹੁਣ ਫਾਈਨਲ ਆਰਡਰ ਆਇਆ। ਇਸ ਫਾਈਨਲ ਆਰਡਰ ਦੇ ਆਉਣ ਤੇ ਇੱਕ ਕੋਰਟ ਨੇ ਕਲੀਅਰ ਕੀਤਾ ਹੈ ਵੀ ਚਾਹੇ ਤੁਸੀਂ ਕੰਟਰੈਕਚੁਅਲ ਹੋ, ਚਾਹੇ ਤੁਸੀਂ ਰੈਗੂਲਰ EMPLOYEE ਹੋ, ਚਾਹੇ ਤੁਸੀਂ ਕਿਸੇ ਪ੍ਰਾਈਵੇਟ ਜਾਂ ਫਿਰ ਕਿਸੇ ਸਰਕਾਰੀ ਅਦਾਰੇ 'ਚ ਕੰਮ ਕਰ ਰਹੇ ਹੋ, ਮੈਟਰਨਿਟੀ ਲੀਵ ਵਾਸਤੇ ਹਰ ਇੱਕ ਲੇਡੀ ਜੋ ਹੈ ਉਸ ਨੂੰ ਉਹ ਮੈਟਰਨਿਟੀ ਬੈਨੀਫਿਟਸ ਮਿਲਣਗੇ ਹੀ ਮਿਲਣਗੇ, irrespective of his job, regular or permanent. So ਇਸ ਆਰਡਰ ਦੇ ਆਉਣ ਨਾਲ ਇਹ ਕਲੀਅਰ ਹੋ ਗਿਆ ਕਿ ਕੋਈ ਵੀ ਲੇਡੀ ਕਿਸੇ ਵੀ ਅਦਾਰੇ 'ਚ ਕੰਮ ਕਰ ਰਹੀ ਹੈ, ਉਹ ਮੈਟਰਨਿਟੀ ਬੈਨੀਫਿਟ ਲੈ ਸਕਦੀ ਹੈ, ਚਾਹੇ ਉਹਦਾ ਅਪਾਇੰਟਮੈਂਟ ਲੈਟਰ ਜੋ ਉਹਨੂੰ ਦਿੱਤਾ ਹੈ ਉਸ ਟਾਈਮ ਤੇ ਇਹ ਮੈਟਰਨਿਟੀ ਲੀਵ ਬਾਰੇ ਅਪਾਇੰਟਮੈਂਟ ਲੈਟਰ 'ਚ ਲਿਖਿਆ ਗਿਆ ਜਾਂ ਨਹੀਂ ਲਿਖਿਆ ਗਿਆ।
ਜਦੋਂ ਇਹ ਅਪਲਾਈ ਕੀਤੀ ਸੀ ਮੈਟਰਨਿਟੀ ਲੀਵ ਦੋ ਹਜ਼ਾਰ ਤੇਈ 'ਚ, ਉਸ ਟਾਈਮ ਉਹਨਾਂ ਨੂੰ ਮਿਲ ਗਈ ਸੀ ਜਾਂ ਉਹ ਆਪਣੇ?
ਸਰ, ਸਿਰਫ ਚਾਰ ਦਿਨ ਦੀ ਲੀਵ ਮਿਲੀ ਸੀ। ਚਾਰ ਦਿਨ ਬਾਅਦ ਉਹਨਾਂ ਨੂੰ ਧੱਕੇ ਨਾਲ ਦੁਬਾਰਾ ਰੀਜੁਆਇਨ ਕਰਾਇਆ ਗਿਆ। ਰੀਜੁਆਇਨ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਚਾਰ ਅਗਸਤ ਦਾ ਇੱਕ ਆਰਡਰ, ਚਾਰ ਅਗਸਤ ਦੋ ਹਜ਼ਾਰ ਤੇਈ ਦਾ ਇੱਕ ਆਰਡਰ ਹੈ, ਜਿਹਦੇ ਨਾਲ ਉਹਨਾਂ ਨੂੰ ਰੀਜੁਆਇਨ ਕਰਕੇ ਉਹਨਾਂ ਦੀ ਜਿਹੜੀ ਰੀਜੁਆਇਨਿੰਗ ਉਹ ਰਿਜੈਕਟ ਕਰ ਦਿੱਤੀ ਗਈ। ਉਹ ਤੋਂ ਬਾਅਦ ਅਸੀਂ ਹਾਈ ਕੋਰਟ ਆਏ ਸੀ। ਹਾਈ ਕੋਰਟ ਅਪਰੋਚ ਕੀਤਾ ਤਾਂ ਉਹਨੂੰ ਰੀਇਨਸਟੇਟ ਕੀਤਾ ਗਿਆ। ਫਸਟ ਆਫ ਆਲ ਰੀਇਨਸਟੇਟ ਕਰਨ ਤੋਂ ਬਾਅਦ ਅੱਜ ਇਹਦਾ ਜਿਹੜਾ ਫਾਈਨਲ ਆਰਡਰ ਆਇਆ ਹੈ, ਇਹ 'ਚ ਇਹੀ ਮੈਂਸ਼ਨ ਕੀਤਾ ਹੈ ਜਸਟਿਸ ਅਮਨ ਚੌਧਰੀ ਜੀ ਦੇ ਬੈਂਚ ਨੇ ਕਿ ਤੁਸੀਂ ਕਿਸੇ ਵੀ ਲੇਡੀ ਨੂੰ ਮੈਟਰਨਿਟੀ ਬੈਨੀਫਿਟਸ ਤੋਂ ਮਨਾ ਨਹੀਂ ਕਰ ਸਕਦੇ।
ਕੋਈ ਇਹਦੇ ਵਿੱਚ ਜੱਜਮੈਂਟਸ ਵੀ ਉਹਨਾਂ ਨੇ?
ਸਰ, ਇਹਦੇ ਅੰਦਰ ਬਹੁਤ ਸਾਰੀਆਂ ਜੱਜਮੈਂਟਸ ਨੇ। ਦਿੱਲੀ ਹਾਈ ਕੋਰਟ ਦੀ ਜੱਜਮੈਂਟ ਨੇ, ਈਵਨ ਸੁਪਰੀਮ ਕੋਰਟ ਦੀ ਵੀ ਜੱਜਮੈਂਟ ਨੇ। ਈਵਨ ਸਾਡਾ ਕਨਸਟੀਟਿਊਸ਼ਨ ਆਰਟੀਕਲ ਚੌਦਾਂ ਇਹ ਡਿਫਾਈਨ ਕਰਦਾ ਹੈ right to equality of right to equality at work for men and women, ਤੇ ਤੁਸੀਂ ਕਿਸੇ ਨੂੰ ਵੀ ਵਰਕ ਪਲੇਸ ਤੇ ਇਹ ਡਿਨਾਈ ਨਹੀਂ ਕਰ ਸਕਦੇ।